ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਟਿੰਡਿਆਂ ਦੀ ਸਬਜ਼ੀ। ਇਸ ਤਰ੍ਹਾਂ ਟਿੰਡਿਆਂ ਦੀ ਸਬਜ਼ੀ ਬਣਾਉਂਗੇ, ਜਿਹੜੇ ਨਹੀਂ ਖਾਂਦੇ ਨਾ ਉਹ ਵੀ ਤੁਹਾਡੇ ਤੋਂ ਡਿਮਾਂਡ ਕਰਕੇ ਜਿਹੜੇ ਟਿੰਡੇ ਬਣਵਾਉਗੇ। ਸਮਾਨ ਉਹੀ ਆ, ਬਣਾਉਣੀ ਉਦਾਂ ਹੀ, ਬਸ ਥੋੜਾ ਜਿਹਾ ਤਰੀਕਾ ਆਪਾਂ ਬਦਲਣਾ ਆ। ਤੇ ਜੇ ਇੱਕੋ ਤਰ੍ਹਾਂ ਆਪਾਂ ਸਬਜ਼ੀ, ਦਾਲ ਸਬਜ਼ੀ ਬਣਾਉਂਦੇ ਰਹਿੰਦੇ ਨਾ, ਉਹ ਤੋਂ ਖਾ ਖਾ ਕੇ ਆਪਾਂ ਬੋਰ ਹੋ ਜਾਂਦੇ ਆ। ਤਰੀਕਾ ਥੋੜਾ ਜਿਹਾ ਬਦਲ ਲਓ, ਉਹੀ ਸਬਜ਼ੀ, ਉਹੀ ਮਿਰਚ ਮਸਾਲੇ ਹੁੰਦੇ ਆ ਤੇ ਉਹੀ ਚੀਜ਼ ਜਿਹੜੀ ਆ ਬਹੁਤ ਟੇਸਟੀ ਬਣ ਜਾਂਦੀ ਆ। ਤੇ ਇਸ ਕਰਕੇ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਟਿੰਡੇ ਜਿਹੜੇ ਬਣਾਉਂਗੇ ਨਾ ਤੇ ਬਹੁਤ ਹੀ ਵਧੀਆ ਬਣੂਗੇ। ਅੱਧਾ ਕਿਲੋ ਆਪਾਂ ਟਿੰਡੇ ਲਏ ਆ, ਛਿੱਲ ਲਏ, ਧੋ ਲਏ, ਇਹਨਾਂ ਨੂੰ ਮੈਂ ਇੱਦਾਂ ਕੱਟ ਲਾ ਲਏ ਆ, ਦੋ ਦੋ ਕੱਟ ਲਾਏ ਆ ਤੇ ਵਿੱਚੋਂ ਵੀ ਸਾਫ਼ ਸੁਥਰੇ ਆ ਲਹਿਰੇ ਟਿੰਡੇ। ਜਦੋਂ ਵੀ ਟਿੰਡਿਆਂ ਨੂੰ ਖਰੀਦਣਾ ਆ, ਜਿਨ੍ਹਾਂ ਉੱਪਰ ਛੋਟੀ ਛੋਟੀ ਰੂਈ ਜਿਹੇ ਹੁੰਦੇ ਨਾ, ਬਾਲ ਜਿਹੇ, ਉਹ ਖਰੀਦਿਆ ਕਰੋ। ਦੇਸੀ ਟਿੰਡੇ ਹੁੰਦੇ ਆ ਉਹ, ਬਿਲਕੁਲ ਪੱਕੇ ਨਹੀਂ ਹੁੰਦੇ ਤੇ ਦੂਸਰੇ ਟਿੰਡੇ ਜਿਹੜੇ ਵਿੱਚੋਂ ਪੱਕੇ ਹੁੰਦੇ ਆ ਉਹ। ਤੇ ਆਪਾਂ ਤੇਲ ਜਿਹੜਾ ਗਰਮ ਕਰ ਲਿਆ ਆ, ਗਰਮ ਕਰਕੇ ਆਪਾਂ ਸਾਰੇ ਟਿੰਡੇ ਜਿਹੜੇ ਸਾਬਤ ਹੀ ਇੱਦਾਂ ਪਹਿਲਾਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਪਹਿਲਾਂ ਫਰਾਈ ਕਰਨਾ ਟਿੰਡਿਆਂ ਨੂੰ। ਤੇ ਇਹਨਾਂ ਦਾ ਜਦੋਂ ਰੰਗ ਐਨ ਬਦਲ ਗਿਆ ਨਾ ਵਧੀਆ, ਤੇ ਉਦੋਂ ਆਪਾਂ ਇਹਨਾਂ ਨੂੰ ਕੱਢਣਾ ਆ। ਐਦਾਂ ਪਲਟ ਪਲਟ ਕੇ ਇਹਨਾਂ ਨੂੰ ਆਪਾਂ ਜਿਹੜਾ ਸਾਰੇ ਟਿੰਡਿਆਂ ਨੂੰ ਫਰਾਈ ਕਰ ਲੈਣਾ ਵਧੀਆ ਤਰੀਕੇ ਦੇ ਨਾਲ। ਤੇ ਇੱਕ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ, ਕਿਸ ਤਰ੍ਹਾਂ ਆਪਾਂ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਤੇ ਬਹੁਤ ਸਵਾਦ ਸਬਜ਼ੀ, ਮੇਰੀ ਗਰੰਟੀ ਆ, ਬਹੁਤ ਵਧੀਆ ਸਵਾਦ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਜਿਹੜਾ ਪਾਸਾ ਥੋੜਾ ਜਿਹਾ ਹਰਾ ਆ, ਉਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਆ ਪਲਟ ਦਿੰਨੇ ਆ। ਤੇ ਐਦਾਂ ਪਲਟ ਪਲਟ ਕੇ ਆਪਾਂ ਜਿਹੜੇ ਇਹ ਟਿੰਡੇ ਆ ਐਨ ਵਧੀਆ ਤਰੀਕੇ ਨਾਲ ਪਹਿਲਾਂ ਇਹਨਾਂ ਨੂੰ ਐਦਾਂ ਭੁੰਨ ਲੈਣਾ ਆਪਾਂ। ਤੇ ਦੇਖਣ ਨੂੰ ਵੀ ਸੋਹਣੇ ਲੱਗੂਗੇ, ਖਾਣ ਨੂੰ ਵੀ ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੋਊਗੇ। ਠੀਕ ਆ ਜੀ, ਦੇਖੋ ਟਿੰਡੇ ਉਹੀ ਆ, ਛਿੱਲ ਲਏ, ਧੋ ਲਏ, ਕੱਟ ਲਾ ਲਏ, ਤੇਲ ਗਰਮ ਕੀਤਾ ਤੇ ਇਹਨਾਂ ਨੂੰ ਆਪਾਂ ਫਰਾਈ ਜਿਹੜਾ ਕਰ ਲਿਆ ਟਿੰਡਿਆਂ ਨੂੰ ਇੱਦਾਂ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਇੱਕ ਪਲੇਟ ਦੇ ਵਿੱਚ ਅਲੱਗ ਤੋਂ, ਤੇ ਉਹੀ ਤੇਲ ਜਿਹੜਾ ਆਪਣੇ ਕੋਲ ਬਚਿਆ ਉਹਦੇ ਵਿੱਚ ਹੀ ਆਪਾਂ ਜਿਹੜਾ ਇਹਦਾ ਤੜਕਾ ਤਿਆਰ ਕਰ ਲੈਣਾ। ਠੀਕ ਆ ਜੀ, ਤੁਸੀਂ ਦੇਖੀ ਜਾਇਓ ਕਿ ਸਮਾਨ ਆਪਣਾ ਉਹੀ ਆ, ਕੋਈ ਅਲੱਗ ਚੀਜ਼ ਨਹੀਂ, ਬਸ ਬਣਾਉਣ ਦਾ ਤਰੀਕਾ ਆਪਾਂ ਬਦਲਿਆ। ਬਹੁਤ ਹੀ ਸਵਾਦ ਸਬਜ਼ੀ ਬਣ ਕੇ ਤਿਆਰ ਹੋਈ ਹੈ ਇਹਨਾਂ ਦੀ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇਲ ਉਹੀ ਆ ਬਚਿਆ ਆ, ਜੀਰਾ ਪਾਤਾ ਤੇ ਅਦਰਕ ਲਸਣ ਜਿਹੜਾ ਮੈਂ ਮੋਟਾ ਮੋਟਾ ਕੁੱਟ ਕੇ ਉਹ ਪਾ ਦਿੱਤਾ ਆ। ਇਹਨੂੰ ਆਪਾਂ ਥੋੜ੍ਹੇ ਜਿਹਾ ਜਿਹੜਾ ਲਾਲ ਕਰ ਲੈਣਾ ਆ, ਜ਼ਿਆਦਾ ਕਾਲਾ ਨਹੀਂ ਕਰਨਾ ਇਹਨੂੰ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਆ ਪਿਆਜ਼ ਵੀ ਥੋੜ੍ਹੇ ਜਿਹੇ ਚੌਪ ਕਰਕੇ ਆਪਾਂ ਇਹਦੇ ਵਿੱਚ ਪਾ ਦੇਣੇ ਆ। ਦੇਖੋ ਆਪਣਾ ਅਦਰਕ ਲਸਣ ਭੁੱਜ ਗਿਆ, ਦੋ ਤਿੰਨ ਪਿਆਜ਼ ਜਿਹੜੇ ਆ ਉਹ ਵੀ ਮੈਂ ਚੌਪ ਕਰ ਲਏ ਆ ਤੇ ਜ਼ਿਆਦਾ ਲਿਕੁਇਡ ਵੀ ਨਹੀਂ ਕੀਤੇ ਹੈਗੇ। ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਵੀ ਆਪਾਂ ਜਿਹੜਾ ਆ ਪਕਾ ਲੈਂਦੇ ਆ, ਲਾਲ ਕਰ ਲੈਂਦੇ। ਦੇਖੋ ਉਹੀ ਲਸਣ, ਅਦਰਕ, ਪਿਆਜ਼, ਉਹੀ ਆਪਾਂ ਸਮਾਨ ਪਾਇਆ ਇਹਦੇ ਵਿੱਚ ਤੇ ਬਸ ਬਣਾਉਣ ਦਾ ਤਰੀਕਾ ਆਪਾਂ ਬਦਲਿਆ। ਦੇਖੋ ਪਿਆਜ਼ ਵੀ ਆਪਣੇ ਜਿਹੜਾ ਭੁੱਜ ਗਿਆ, ਅਦਰਕ, ਲਸਣ, ਪਿਆਜ਼ ਸਾਰੀਆਂ ਚੀਜ਼ਾਂ ਭੁੱਜ ਗਈਆਂ। ਤੇ ਹੁਣ ਆਪਾਂ ਜਿਹੜੀਆਂ ਜਿੰਨੀ ਕੁ ਮਿਰਚ ਤੁਸੀਂ ਖਾਣੀ ਆ, ਤੇ ਅਸੀਂ ਲਾਲ ਮਿਰਚ ਬਹੁਤ ਘੱਟ ਖਾਂਦੇ ਆ, ਹਰੀ ਮਿਰਚ ਖਾਂਦੇ, ਤੁਸੀਂ ਲਾਲ ਖਾਂਦੇ ਤਾਂ ਇੱਥੇ ਲਾਲ ਪਾ ਸਕਦੇ ਆ। ਤੇ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਜਿੰਨੀ ਕੁ ਆਪਾਂ ਨੂੰ ਲੋੜ ਸੀ ਤਿੰਨ ਚਾਰ ਪੀਸ ਕੇ ਉਹ ਪਾ ਦਿੱਤੀਆਂ ਆ। ਤੇ ਇਹਨਾਂ ਨੂੰ ਵੀ ਆਪਾਂ ਥੋੜ੍ਹੀ ਜਿਹੀ ਸੇਕ ਲਵਾ ਲੈਂਦੇ ਆ।
ਠੀਕ ਆ ਜੀ। ਤੇ ਹੁਣ ਇਹਦੇ ਵਿੱਚ ਆਪਾਂ ਪਾਈ ਹੈ ਜੀ ਦੇਗੀ ਮਿਰਚ ਰੰਗ ਵਾਸਤੇ, ਤੇ ਹਲਦੀ, ਜੀਰਾ ਪਾਊਡਰ ਤੇ ਧਨੀਆ ਪਾਊਡਰ, ਤੇ ਇਹ ਪਾਤਾ ਨਮਕ। ਥੋੜ੍ਹੀ ਜਿਹੀ ਆਪਾਂ ਪਾਣੇ ਕਸੂਰੀ ਮੇਥੀ, ਹੱਥ ਤੇ ਮਸਲ ਲੈਂਦੇ ਇਹਨੂੰ ਚੰਗੀ ਤਰ੍ਹਾਂ, ਤੇ ਇਹਦੇ ਨਾਲ ਟੇਸਟ ਜਿਹੜਾ ਆਪਾਂ ਨੂੰ ਪਤਾ ਹੀ ਹੈ ਵੀ ਸਬਜ਼ੀ ਦਾ ਬਹੁਤ ਵੱਧ ਜਾਂਦਾ ਆ। ਤੇ ਮਸਾਲਿਆਂ ਨੂੰ ਆਪਾਂ ਇੱਦਾਂ ਭੁੰਨ ਲੈਂਦੇ ਆ। ਦੇਖੋ ਮਸਾਲੇ ਵੀ ਆਪਣੇ ਜਿਹੜੇ ਭੁੱਜ ਗਏ ਆ। ਤੇ ਹੁਣ ਇਹ 'ਚ ਇੱਕ ਚੀਜ਼ ਆਪਾਂ ਜਿਹੜੀ ਪਾਉਣੀ ਉਹ ਹੈਗਾ ਜੀ ਦਹੀਂ। ਦਹੀਂ ਨੂੰ ਇੱਦਾਂ ਫੈਂਟ ਲੈਣਾ ਆ, ਖੱਟਾ ਨਾ ਹੋਵੇ ਬਹੁਤਾ ਦਹੀਂ, ਤੇ ਤਾਜ਼ਾ ਦਹੀਂ ਆ ਇਹ, ਕੌਲੀ ਕੁ ਹੈਗੀ ਆ ਦਹੀਂ ਦੀ, ਉਹ ਆਪਾਂ ਫੈਂਟ ਲਿਆ। ਤੇ ਸੇਕ ਨੂੰ ਘੱਟ ਕਰਨਾ, ਸੇਕ ਘੱਟ ਕਰਕੇ ਦਹੀਂ ਪਾਉਣਾ, ਨਹੀਂ ਤਾਂ ਦਹੀਂ ਪਾਉਣ ਦੇ ਸਾਰ ਫਟ ਜਾਊਗਾ। ਤੇ ਬਿਲਕੁਲ ਸੇਕ ਮੈਂ ਘੱਟ ਕੀਤਾ ਸੀਗਾ ਮਸਾਲੇ ਭੁੰਨ ਕੇ। ਤੇ ਹੁਣ ਆਪਾਂ ਦਹੀਂ ਪਾ ਦਿੱਤਾ ਆ। ਦਹੀਂ ਨੂੰ ਵੀ ਆਪਾਂ ਘੱਟ ਸੇਕ ਤੇ ਪਹਿਲਾਂ ਤਾਂ ਮਿਕਸ ਕਰ ਲੈਂਦੇ ਸਵਾਰ ਕੇ, ਤਾਂ ਕਿ ਦਹੀਂ ਫਟੇ ਨਾ ਆਪਣਾ। ਠੀਕ ਹੈ ਜੀ। ਫਿਰ ਆਪਾਂ ਸੇਕ ਨੂੰ ਮੀਡੀਅਮ ਕਰ ਦੇਵਾਂਗੇ ਤੇ ਐਦਾਂ ਇਹਨੂੰ ਆਪਾਂ ਮਿਕਸ ਕਰਕੇ ਤੇ ਫਿਰ ਆਪਾਂ ਇਹਨੂੰ ਜਿਹੜਾ ਢੱਕ ਦੇਣਾ ਆ, ਤੇ ਤਾਂ ਕਿ ਦਹੀਂ ਜਿਹੜਾ ਐਨ ਵਧੀਆ ਤਰੀਕੇ ਦੇ ਨਾਲ ਉਹ ਵੀ ਪੱਕ ਜਾਵੇ। ਬਹੁਤ ਹੀ ਟੇਸਟੀ ਸਬਜ਼ੀ ਇੱਦਾਂ ਬਣੂਗੀ, ਗਰੰਟੀ ਹੈ ਮੇਰੀ। ਇੱਕ ਵਾਰ ਦਹੀਂ ਪਾ ਕੇ ਬਣਾ ਕੇ ਦੇਖਿਓ ਤੁਸੀਂ। ਤੇ ਥੋੜ੍ਹਾ ਜਿਹਾ ਆਪਾਂ ਪਾ ਦਿੱਤਾ ਇਹਦੇ ਵਿੱਚ ਪਾਣੀ, ਜਿੰਨਾ ਕੁ ਦਹੀਂ ਸੀ ਉਨਾ ਕੁ ਆਪਾਂ ਇਹ 'ਚ ਪਾ ਦਿੱਤਾ ਪਾਣੀ। ਇਹਨੂੰ ਮਿਕਸ ਕਰਕੇ ਤੇ ਇਹਨੂੰ ਆਪਾਂ ਢੱਕ ਦੇਣਾ ਆ, ਤਾਂ ਕਿ ਮਸਾਲੇ ਵੀ, ਦਹੀਂ ਵੀ, ਪਾਣੀ, ਸਾਰੀਆਂ ਚੀਜ਼ਾਂ ਜਿਹੜੀਆਂ ਗਰੇਵੀ ਇਹਦੀ ਵਧੀਆ ਤਿਆਰ ਹੋ ਜਾਵੇ। ਤੇ ਦੇਖੋ ਢੱਕ ਕੇ ਆਪਾਂ ਪਕਾ ਲਿਆ ਮਸਾਲਾ, ਤੇ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਮਸਾਲਾ ਆਪਣਾ ਬਣ ਕੇ ਤਿਆਰ ਹੋਇਆ ਆ। ਤੇ ਜ਼ਿਆਦਾ ਗਰੇਵੀ ਬਣਾਉਣੀ ਤੇ ਵੈਸੇ ਇਹਦੇ ਵਿੱਚ ਜ਼ਿਆਦਾ ਗਰੇਵੀ ਜਿਹੜੀ ਵਧੀਆ ਨਹੀਂ ਲੱਗਦੀ ਹੈਗੀ, ਤੇ ਬਿਲਕੁਲ ਥੋੜ੍ਹੀ ਗਰੇਵੀ ਹੋਵੇ ਉਹੀ ਸੋਹਣੀ ਲੱਗਦੀ ਇਹਦੇ ਵਿੱਚ। ਤੇ ਆਪਾਂ ਟਿੰਡੇ ਜਿਹੜੇ ਫਰਾਈ ਕਰਕੇ ਰੱਖੇ ਸੀ ਹੁਣ ਉਹ ਪਾਤੇ ਆ, ਇਹ ਮਿਕਸ ਕਰ ਦਿੰਦੇ, ਕਿਉਂਕਿ ਟਿੰਡੇ ਜਿਹੜੇ ਥੋੜ੍ਹੇ ਜਿਹੇ ਪੱਕਣ ਨੂੰ ਟਾਈਮ ਲੱਗ ਜਾਂਦਾ ਹੈ। ਥੋੜ੍ਹੇ ਤਾਂ ਆਪਾਂ ਫਰਾਈ ਵੀ ਕਰ ਲਏ, ਪਰ ਫਿਰ ਵੀ ਇਹਨਾਂ ਨੂੰ ਹਾਲੇ ਪੱਕਣਾ ਇਹਨਾਂ ਨੇ, ਤੇ ਇਸ ਕਰਕੇ ਆਪਾਂ ਮੀਡੀਅਮ ਸੇਕ ਦੇ ਉੱਤੇ ਢੱਕ ਕੇ ਇਹਨਾਂ ਨੂੰ ਪਕਾ ਲੈਣਾ। ਤੇ ਦੇਖੋ ਜੀ ਟਿੰਡਿਆਂ ਦਾ ਰੰਗ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਜਿਹੜਾ ਬਣਿਆ ਆ। ਤੇ ਸਬਜ਼ੀ ਆਪਣੀ ਜਿਹੜੀ ਆ ਆਲਮੋਸਟ ਬਣ ਕੇ ਤਿਆਰ ਹੋ ਗਈ। ਹਾਲੇ ਵੀ ਆਪਾਂ ਇਹਨੂੰ ਹੋਰ ਪਕਾਉਣਾ ਆ, ਕਿਉਂਕਿ ਟਿੰਡੇ ਆਪਣੇ ਸਾਬਤੇ ਆ, ਕੱਟੇ ਹੋਣਗੇ ਉਹ ਬਹੁਤ ਛੇਤੀ ਬਣ ਜਾਂਦੇ ਆ, ਤੇ ਸਾਬਤੇ ਟਿੰਡੇ ਬਣਨੇ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੱਤਾ ਜੀ ਗਰਮ ਮਸਾਲਾ, ਤੇ ਨਾਲੇ ਆਪਾਂ ਪਾ ਦਿੰਨੇ ਆ ਹਰਾ ਧਨੀਆ। ਪਾ ਕੇ ਮਿਕਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਹਾਲੇ ਹੋਰ ਲਵਾਉਣਾ। ਠੀਕ ਹੈ ਜੀ, ਤਾਂ ਕਿ ਮਸਾਲੇ ਦਾ ਵੀ ਟੇਸਟ ਇਹਦੇ ਵਿੱਚ ਜਿਹੜਾ ਐਨ ਵਧੀਆ ਤਰੀਕੇ ਨਾਲ ਆ ਜਾਊਗਾ ਤੇ ਸਬਜ਼ੀ ਜਿਹੜੀ ਖਾਣ ਨੂੰ ਬਹੁਤ ਸਵਾਦ ਲੱਗੂਗੀ ਇਹ। ਤੇ ਇੱਦਾਂ ਮਿਕਸ ਕਰ ਦਿੰਦੇ ਹਾਂ। ਦੇਖੋ ਗਰੇਵੀ ਜਿਹੜੀ ਆਪਣੀ ਕਾਫੀ ਘੱਟ ਗਈ। ਇਹ 'ਚ ਜ਼ਿਆਦਾ ਜੇ ਤੁਸੀਂ ਕਹੋ ਨਾ ਜ਼ਿਆਦਾ ਤਰੀ ਵਾਲੇ, ਉਹ ਵਧੀਆ ਨਹੀਂ ਲੱਗਦੇ। ਜਿਹੜੇ ਸਾਬਤੇ ਟਿੰਡੇ ਹੁੰਦੇ ਨਾ, ਜ਼ਿਆਦਾ ਤਰੀ ਵਾਲੇ ਨਹੀਂ ਵਧੀਆ ਲੱਗਦੇ ਹੈਗੇ। ਬਾਕੀ ਆਪਣੀ ਆਪਣੀ ਪਸੰਦ ਹੁੰਦੀ ਆ। ਤੇ ਜੇ ਕੱਟ ਕੇ ਬਣਾਉਣੇ, ਉਹਨਾਂ ਵਿੱਚ ਥੋੜ੍ਹੀ ਤਰੀ ਰਹਿ ਵੀ ਗਈ ਤਾਂ ਉਹ ਵਧੀਆ ਲੱਗਦੀ, ਟੇਸਟੀ ਲੱਗਦੀ ਆ। ਇਹਨਾਂ ਦੇ ਵਿੱਚ ਜਿਹੜੀ ਬਹੁਤੀ ਤਰੀ ਵਧੀਆ ਨਹੀਂ ਲੱਗਦੀ ਹੈਗੀ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਮਸਾਲਾ ਧਨੀਆ ਪਾ ਕੇ ਫਿਰ ਢੱਕ ਦਿੱਤਾ।
ਤੇ ਦੇਖੋ ਜੀ, ਆਪਣੀ ਸਬਜ਼ੀ ਜਿਹੜੀ ਫਾਈਨਲੀ ਬਣ ਕੇ ਹੋ ਗਈ ਤਿਆਰ। ਦੇਖੋ, ਉਹੀ ਸਮਾਨ, ਉਹੀ ਟਿੰਡੇ, ਉਹੀ ਮਸਾਲੇ, ਇੱਕ ਦਹੀਂ ਪਾਇਆ ਆਪਾਂ ਅਲੱਗ ਤੋਂ। ਤੇ ਦੇਖੋ ਕਿੰਨੀ ਸੋਹਣੀ ਸਬਜ਼ੀ ਆਪਣੀ ਬਣੀ, ਖਾਣ ਨੂੰ ਵੀ ਬਹੁਤ ਹੀ ਟੇਸਟੀ, ਲਾਜਵਾਬ ਸਬਜ਼ੀ ਆਪਣੀ ਬਣੀ ਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਕਮੈਂਟ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੁੰਦੀ ਆ। ਤੇ ਦੇਖੋ, ਆਪਾਂ ਇੱਕ ਪਲੇਟ 'ਚ ਪਾ ਕੇ ਵੀ ਤੁਹਾਨੂੰ ਦਿਖਾ ਦੇ। ਦੇਖੋ ਕਿੰਨੀ ਸੋਹਣੀ ਸਾਬਤੇ ਟਿੰਡਿਆਂ ਦੀ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰਦਿਆ ਕਰੋ ਜੀ ਮੇਰੇ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।